ਇੱਕ ਇੱਕ ਕਰਮਨ, Apple cider vinegar ਬੜੀ ਚੱਲਦੀ ਆ, ਉਹ ਕੀ ਚੀਜ਼ ਆ? ਉਹ ਇੰਨੇ ਇੰਨੇ ਚੱਲਦੇ ਨੇ ਅੱਜ ਕੱਲ੍ਹ।
ਹਾਂਜੀ ਹਾਂਜੀ, ਉਹ ਤੁਹਾਡੀ ਡਾਈਜੈਸ਼ਨ ਵਧੀਆ ਰੱਖਦਾ, ਗਟ ਹੈਲਥ ਉਹ ਵੀ ਵਧੀਆ ਰੱਖਦਾ।
ਅੱਛਾ।
ਉਹਦਾ ਯੂਜ਼ ਕਰਨ ਦਾ ਤਰੀਕਾ, ਜਿਵੇਂ ਮੈਂ ਸਵੇਰੇ ਲੈਮਨ ਦੱਸਿਆ ਨਾ, ਤੁਸੀਂ ਉਹਦੇ ਵਿੱਚ ਐਪਲ ਸੀਡਰ ਵਿਨੇਗਰ ਪਾ ਲਓ, ਜਿਵੇਂ ਤੁਸੀਂ ਡੇ ਦਾ।
ਉਹ ਡਾਕਟਰ ਤੋਂ ਪੁੱਛੇ ਬਿਨਾਂ ਲੈ ਸਕਦੇ ਹੋ?
ਹਾਂ, ਲੈ ਸਕਦੇ ਹੋ।
ਆਮ ਕੈਮਿਸਟਾਂ ਤੇ ਪਿਆ ਹੁੰਦਾ।
ਜਿੰਨੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਸਾਰੀਆਂ ਤੁਸੀਂ ਡਾਕਟਰ ਤੋਂ ਬਿਨਾਂ ਕਹੇ ਲੈ ਸਕਦੇ ਹੋ। ਸਿਰਫ ਜਿਹੜੀਆਂ ਮਦਰ ਬ੍ਰੈਸਟ ਫੀਡ ਕਰਵਾਉਂਦੀਆਂ, ਉਹਨਾਂ ਨੂੰ ਬਹੁਤ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਵੀ ਇਹ ਨਹੀਂ ਲੈਣੀਆਂ ਚਾਹੀਦੀਆਂ।
ਹਾਂ।
ਅਦਰਵਾਈਜ਼ ਮੈਨ, ਵਿਮਨ, ਤੁਸੀਂ ਐਵਰੀ ਡੇ ਇਹ ਚੀਜ਼ਾਂ ਨੂੰ ਯੂਜ਼ ਕਰੋਗੇ, ਫਿਰ ਉਹਦੇ ਨਾਲ ਰਿਜ਼ਲਟ ਪਤਾ ਕੀ ਆਉਣਾ? ਤੁਹਾਨੂੰ ਬੀਪੀ ਨਹੀਂ ਹੋਣਾ, ਤੁਹਾਨੂੰ ਕੋਲੇਸਟ੍ਰੋਲ ਨਹੀਂ ਹੋਣਾ, ਤੁਹਾਨੂੰ ਥਾਇਰਾਇਡ ਨਹੀਂ ਹੋਣਾ, ਤੁਹਾਨੂੰ ਯੂਰਿਕ ਐਸਿਡ ਨਹੀਂ ਹੋਣਾ, ਤੁਹਾਡੇ ਗਿੱਟੇ ਗੋਡੇ ਨਹੀਂ ਪੇਨ ਕਰਨੇ।
ਇੱਕ ਇੱਕ ਕਰਮਨ, Apple cider vinegar ਬੜੀ ਚੱਲਦੀ ਆ, ਉਹ ਕੀ ਚੀਜ਼ ਆ? ਉਹ ਇੰਨੇ ਇੰਨੇ ਚੱਲਦੇ ਨੇ ਅੱਜ ਕੱਲ੍ਹ।
ਹਾਂਜੀ ਹਾਂਜੀ, ਉਹ ਤੁਹਾਡੀ ਡਾਈਜੈਸ਼ਨ ਵਧੀਆ ਰੱਖਦਾ, ਗਟ ਹੈਲਥ ਉਹ ਵੀ ਵਧੀਆ ਰੱਖਦਾ।
ਹਾਂ। ਅੱਛਾ।
ਉਹਦਾ ਯੂਜ਼ ਕਰਨ ਦਾ ਤਰੀਕਾ, ਜਿਵੇਂ ਮੈਂ ਸਵੇਰੇ ਲੈਮਨ ਦੱਸਿਆ ਨਾ, ਤੁਸੀਂ ਉਹਦੇ ਵਿੱਚ ਐਪਲ ਸੀਡਰ ਵਿਨੇਗਰ ਪਾ ਲਓ, ਜਿਵੇਂ ਤੁਸੀਂ ਡੇ ਦਾ।
ਉਹ ਡਾਕਟਰ ਤੋਂ ਪੁੱਛੇ ਬਿਨਾਂ ਲੈ ਸਕਦੇ ਹੋ?
ਹਾਂ, ਲੈ ਸਕਦੇ ਹੋ।
ਆਮ ਕੈਮਿਸਟਾਂ ਤੇ ਪਿਆ ਹੁੰਦਾ।
ਜਿੰਨੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਸਾਰੀਆਂ ਤੁਸੀਂ ਡਾਕਟਰ ਤੋਂ ਬਿਨਾਂ ਕਹੇ ਲੈ ਸਕਦੇ ਹੋ। ਸਿਰਫ ਜਿਹੜੀਆਂ ਮਦਰ ਬ੍ਰੈਸਟ ਫੀਡ ਕਰਵਾਉਂਦੀਆਂ, ਉਹਨਾਂ ਨੂੰ ਬਹੁਤ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਵੀ ਇਹ ਨਹੀਂ ਲੈਣੀਆਂ ਚਾਹੀਦੀਆਂ।
ਹਾਂ।
ਅਦਰਵਾਈਜ਼ ਮੈਨ, ਵਿਮਨ, ਤੁਸੀਂ ਐਵਰੀ ਡੇ ਇਹ ਚੀਜ਼ਾਂ ਨੂੰ ਯੂਜ਼ ਕਰੋਗੇ, ਫਿਰ ਉਹਦੇ ਨਾਲ ਰਿਜ਼ਲਟ ਪਤਾ ਕੀ ਆਉਣਾ? ਤੁਹਾਨੂੰ ਬੀਪੀ ਨਹੀਂ ਹੋਣਾ, ਤੁਹਾਨੂੰ ਕੋਲੇਸਟ੍ਰੋਲ ਨਹੀਂ ਹੋਣਾ, ਤੁਹਾਨੂੰ ਥਾਇਰਾਇਡ ਨਹੀਂ ਹੋਣਾ, ਤੁਹਾਨੂੰ ਯੂਰਿਕ ਐਸਿਡ ਨਹੀਂ ਹੋਣਾ, ਤੁਹਾਡੇ ਗਿੱਟੇ ਗੋਡੇ ਨਹੀਂ ਪੇਨ ਕਰਨੇ।
ਇੱਕ ਇੱਕ ਕਰਮਨ, Apple cider vinegar ਬੜੀ ਚੱਲਦੀ ਆ, ਉਹ ਕੀ ਚੀਜ਼ ਆ? ਉਹ ਇੰਨੇ ਇੰਨੇ ਚੱਲਦੇ ਨੇ ਅੱਜ ਕੱਲ੍ਹ।
ਹਾਂਜੀ ਹਾਂਜੀ, ਉਹ ਤੁਹਾਡੀ ਡਾਈਜੈਸ਼ਨ ਵਧੀਆ ਰੱਖਦਾ, ਗਟ ਹੈਲਥ ਉਹ ਵੀ ਵਧੀਆ ਰੱਖਦਾ।
ਹਾਂ। ਅੱਛਾ।
ਉਹਦਾ ਯੂਜ਼ ਕਰਨ ਦਾ ਤਰੀਕਾ, ਜਿਵੇਂ ਮੈਂ ਸਵੇਰੇ ਲੈਮਨ ਦੱਸਿਆ ਨਾ, ਤੁਸੀਂ ਉਹਦੇ ਵਿੱਚ ਐਪਲ ਸੀਡਰ ਵਿਨੇਗਰ ਪਾ ਲਓ, ਜਿਵੇਂ ਤੁਸੀਂ ਡੇ ਦਾ।
ਉਹ ਡਾਕਟਰ ਤੋਂ ਪੁੱਛੇ ਬਿਨਾਂ ਲੈ ਸਕਦੇ ਹੋ?
ਹਾਂ, ਲੈ ਸਕਦੇ ਹੋ।
ਆਮ ਕੈਮਿਸਟਾਂ ਤੇ ਪਿਆ ਹੁੰਦਾ।
ਜਿੰਨੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਸਾਰੀਆਂ ਤੁਸੀਂ ਡਾਕਟਰ ਤੋਂ ਬਿਨਾਂ ਕਹੇ ਲੈ ਸਕਦੇ ਹੋ। ਸਿਰਫ ਜਿਹੜੀਆਂ ਮਦਰ ਬ੍ਰੈਸਟ ਫੀਡ ਕਰਵਾਉਂਦੀਆਂ, ਉਹਨਾਂ ਨੂੰ ਬਹੁਤ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਵੀ ਇਹ ਨਹੀਂ ਲੈਣੀਆਂ ਚਾਹੀਦੀਆਂ।
ਹਾਂ।
ਅਦਰਵਾਈਜ਼ ਮੈਨ, ਵਿਮਨ, ਤੁਸੀਂ ਐਵਰੀ ਡੇ ਇਹ ਚੀਜ਼ਾਂ ਨੂੰ ਯੂਜ਼ ਕਰੋਗੇ, ਫਿਰ ਉਹਦੇ ਨਾਲ ਰਿਜ਼ਲਟ ਪਤਾ ਕੀ ਆਉਣਾ? ਤੁਹਾਨੂੰ ਬੀਪੀ ਨਹੀਂ ਹੋਣਾ, ਤੁਹਾਨੂੰ ਕੋਲੇਸਟ੍ਰੋਲ ਨਹੀਂ ਹੋਣਾ, ਤੁਹਾਨੂੰ ਥਾਇਰਾਇਡ ਨਹੀਂ ਹੋਣਾ, ਤੁਹਾਨੂੰ ਯੂਰਿਕ ਐਸਿਡ ਨਹੀਂ ਹੋਣਾ, ਤੁਹਾਡੇ ਗਿੱਟੇ ਗੋਡੇ ਨਹੀਂ ਪੇਨ ਕਰਨੇ।
ਇੱਕ ਇੱਕ ਕਰਮਨ, Apple cider vinegar ਬੜੀ ਚੱਲਦੀ ਆ, ਉਹ ਕੀ ਚੀਜ਼ ਆ? ਉਹ ਇੰਨੇ ਇੰਨੇ ਚੱਲਦੇ ਨੇ ਅੱਜ ਕੱਲ੍ਹ।
ਹਾਂਜੀ ਹਾਂਜੀ, ਉਹ ਤੁਹਾਡੀ ਡਾਈਜੈਸ਼ਨ ਵਧੀਆ ਰੱਖਦਾ, ਗਟ ਹੈਲਥ ਉਹ ਵੀ ਵਧੀਆ ਰੱਖਦਾ।
ਹਾਂ। ਅੱਛਾ।
ਉਹਦਾ ਯੂਜ਼ ਕਰਨ ਦਾ ਤਰੀਕਾ, ਜਿਵੇਂ ਮੈਂ ਸਵੇਰੇ ਲੈਮਨ ਦੱਸਿਆ ਨਾ, ਤੁਸੀਂ ਉਹਦੇ ਵਿੱਚ ਐਪਲ ਸੀਡਰ ਵਿਨੇਗਰ ਪਾ ਲਓ, ਜਿਵੇਂ ਤੁਸੀਂ ਡੇ ਦਾ।
ਉਹ ਡਾਕਟਰ ਤੋਂ ਪੁੱਛੇ ਬਿਨਾਂ ਲੈ ਸਕਦੇ ਹੋ?
ਹਾਂ, ਲੈ ਸਕਦੇ ਹੋ।
ਆਮ ਕੈਮਿਸਟਾਂ ਤੇ ਪਿਆ ਹੁੰਦਾ।
ਜਿੰਨੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਸਾਰੀਆਂ ਤੁਸੀਂ ਡਾਕਟਰ ਤੋਂ ਬਿਨਾਂ ਕਹੇ ਲੈ ਸਕਦੇ ਹੋ। ਸਿਰਫ ਜਿਹੜੀਆਂ ਮਦਰ ਬ੍ਰੈਸਟ ਫੀਡ ਕਰਵਾਉਂਦੀਆਂ, ਉਹਨਾਂ ਨੂੰ ਬਹੁਤ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਵੀ ਇਹ ਨਹੀਂ ਲੈਣੀਆਂ ਚਾਹੀਦੀਆਂ।
ਹਾਂ।
ਅਦਰਵਾਈਜ਼ ਮੈਨ, ਵਿਮਨ, ਤੁਸੀਂ ਐਵਰੀ ਡੇ ਇਹ ਚੀਜ਼ਾਂ ਨੂੰ ਯੂਜ਼ ਕਰੋਗੇ, ਫਿਰ ਉਹਦੇ ਨਾਲ ਰਿਜ਼ਲਟ ਪਤਾ ਕੀ ਆਉਣਾ? ਤੁਹਾਨੂੰ ਬੀਪੀ ਨਹੀਂ ਹੋਣਾ, ਤੁਹਾਨੂੰ ਕੋਲੇਸਟ੍ਰੋਲ ਨਹੀਂ ਹੋਣਾ, ਤੁਹਾਨੂੰ ਥਾਇਰਾਇਡ ਨਹੀਂ ਹੋਣਾ, ਤੁਹਾਨੂੰ ਯੂਰਿਕ ਐਸਿਡ ਨਹੀਂ ਹੋਣਾ, ਤੁਹਾਡੇ ਗਿੱਟੇ ਗੋਡੇ ਨਹੀਂ ਪੇਨ ਕਰਨੇ।
ਇੱਕ ਇੱਕ ਕਰਮਨ, Apple cider vinegar ਬੜੀ ਚੱਲਦੀ ਆ, ਉਹ ਕੀ ਚੀਜ਼ ਆ? ਉਹ ਇੰਨੇ ਇੰਨੇ ਚੱਲਦੇ ਨੇ ਅੱਜ ਕੱਲ੍ਹ।
ਹਾਂਜੀ ਹਾਂਜੀ, ਉਹ ਤੁਹਾਡੀ ਡਾਈਜੈਸ਼ਨ ਵਧੀਆ ਰੱਖਦਾ, ਗਟ ਹੈਲਥ ਉਹ ਵੀ ਵਧੀਆ ਰੱਖਦਾ।
ਹਾਂ। ਅੱਛਾ।
ਉਹਦਾ ਯੂਜ਼ ਕਰਨ ਦਾ ਤਰੀਕਾ, ਜਿਵੇਂ ਮੈਂ ਸਵੇਰੇ ਲੈਮਨ ਦੱਸਿਆ ਨਾ, ਤੁਸੀਂ ਉਹਦੇ ਵਿੱਚ ਐਪਲ ਸੀਡਰ ਵਿਨੇਗਰ ਪਾ ਲਓ, ਜਿਵੇਂ ਤੁਸੀਂ ਡੇ ਦਾ।
ਉਹ ਡਾਕਟਰ ਤੋਂ ਪੁੱਛੇ ਬਿਨਾਂ ਲੈ ਸਕਦੇ ਹੋ?
ਹਾਂ, ਲੈ ਸਕਦੇ ਹੋ।
ਆਮ ਕੈਮਿਸਟਾਂ ਤੇ ਪਿਆ ਹੁੰਦਾ।
ਜਿੰਨੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਸਾਰੀਆਂ ਤੁਸੀਂ ਡਾਕਟਰ ਤੋਂ ਬਿਨਾਂ ਕਹੇ ਲੈ ਸਕਦੇ ਹੋ। ਸਿਰਫ ਜਿਹੜੀਆਂ ਮਦਰ ਬ੍ਰੈਸਟ ਫੀਡ ਕਰਵਾਉਂਦੀਆਂ, ਉਹਨਾਂ ਨੂੰ ਬਹੁਤ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਵੀ ਇਹ ਨਹੀਂ ਲੈਣੀਆਂ ਚਾਹੀਦੀਆਂ।
ਹਾਂ।
ਅਦਰਵਾਈਜ਼ ਮੈਨ, ਵਿਮਨ, ਤੁਸੀਂ ਐਵਰੀ ਡੇ ਇਹ ਚੀਜ਼ਾਂ ਨੂੰ ਯੂਜ਼ ਕਰੋਗੇ, ਫਿਰ ਉਹਦੇ ਨਾਲ ਰਿਜ਼ਲਟ ਪਤਾ ਕੀ ਆਉਣਾ?
ਤੁਹਾਨੂੰ ਬੀਪੀ ਨਹੀਂ ਹੋਣਾ, ਤੁਹਾਨੂੰ ਕੋਲੇਸਟ੍ਰੋਲ ਨਹੀਂ ਹੋਣਾ, ਤੁਹਾਨੂੰ ਥਾਇਰਾਇਡ ਨਹੀਂ ਹੋਣਾ, ਤੁਹਾਨੂੰ ਯੂਰਿਕ ਐਸਿਡ ਨਹੀਂ ਹੋਣਾ, ਤੁਹਾਡੇ ਗਿੱਟੇ ਗੋਡੇ ਨਹੀਂ ਪੇਨ ਕਰਨੇ।